ਜਗ੍ਹਾ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਵੀ ਨਾਕੇ ਲਾਏ ਗਏ ਨੇ। ਮਨਜੀਤ ਕਰਾਚੋਂ ਤੇ ਜਗਤਾਰ ਸਿੰਘ ਕਾਲਾ ਚਾਲ ਖੜੇ ਨੇ। ਜਗਤਾਰ, ਕੀ ਲੱਗਦਾ ਤੁਹਾਨੂੰ, ਵੱਡੀ ਪੁਲਿਸ ਫੋਰਸ ਤਾਇਨਾਤ ਆ, ਪਹਿਲਾਂ ਦਿੱਲੀ ਜਾਣ ਦੀ ਗੱਲ ਸੀ ਤੇ ਹੁਣ ਚੰਡੀਗੜ੍ਹ ਆਪਦੀ ਰਾਜਧਾਨੀ ਜਾਣ ਦੀ ਗੱਲ ਕਰ ਰਹੇ ਹੋ।
ਦੇਖੋ, ਜਣੀ ਹੈਰਾਨੀ ਦੀ ਗੱਲ ਇਹ ਆ, ਜਿਹੜਾ ਮੁੱਖ ਮੰਤਰੀ ਜਣੀ ਇਹ ਕਹਿੰਦਾ ਵੀ ਕਿਸਾਨ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ। ਅਸੀਂ ਜਣੀ ਚੰਡੀਗੜ੍ਹ ਦਾ ਮੋਰਚਾ ਲਾਉਣ ਵਾਸਤੇ ਘਰਾਚੋਂ ਮੰਡੀ 'ਚ ਇਕੱਠੇ ਹੋਏ ਹੈਗੇ ਆ। ਉਧਰ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਨੇ ਜਿਹੜਾ ਰਸਤਾ ਰੋਕਿਆ ਹੋਇਆ। ਇੱਕ ਮਰੀਜ਼ ਗਿਆ ਉੱਥੋਂ ਦੀ, ਉਹਨਾਂ ਨੇ ਕਿਹਾ ਵੀ ਅਸੀਂ ਪਟਿਆਲੇ ਜਾਣਾ ਜੀ, ਭੀਖੀ ਤੋਂ ਆਏ ਆ। ਜਣੀ ਉਹਨਾਂ ਨੂੰ ਪਰਾਂ ਦੀ ਲੰਘ ਕੇ ਜਾਣਾ ਪਿਆ। ਪੁਲਿਸ ਜਣੀ ਮੁੱਖ ਮੰਤਰੀ ਜਾਣ ਬੁੱਝ ਕੇ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ ਸੜਕਾਂ ਆਪ ਜਾਮ ਕਰ ਰਿਹਾ। ਇਸ ਕਰਕੇ ਸਾਡਾ ਸੜਕਾਂ ਜਾਮ ਕਰਨ ਦਾ ਕੋਈ ਪ੍ਰੋਗਰਾਮ ਨਹੀਂ। ਅਸੀਂ ਜਾਇਜ਼ ਮੰਗਾਂ ਦੇ ਲਈ ਚੰਡੀਗੜ੍ਹ ਦੇ ਵਿੱਚ ਸਾਡਾ ਹੱਕ ਆ, ਸਾਡਾ ਜਿਹੜੀ ਜਮਹੂਰੀ ਹੱਕ ਆ ਜਿਹੜਾ, ਉਹ ਖੋਹਿਆ ਜਾ ਰਿਹਾ। ਇਹਨਾਂ ਨੇ ਵੱਡੀ ਪੱਧਰ ਦੇ ਉੱਤੇ ਇਹਨੇ ਦਿਖਾਤਾ ਆਪਦਾ ਚਿਹਰਾ ਲੋਕਾਂ ਦੇ ਸਾਹਮਣੇ, ਜਣੀ ਚਿੱਟੇ ਦਿਨ ਵਾਂਗੂ ਸਾਫ਼ ਹੋ ਗਿਆ ਕਿ ਕਿਵੇਂ ਭ੍ਰਿਸ਼ਟਾਚਾਰ ਦੇ ਵਿੱਚ ਰੰਗੇ ਹੋਏ ਨੇ। ਇਹਨਾਂ ਦੇ ਜਿਹੜੇ ਐਮਐਲਏ ਨੇ, ਲੱਖਾਂ ਰੁਪਈਆਂ ਦੀਆਂ ਜਿਹੜੀਆਂ ਰਿਸ਼ਵਤਾਂ ਟਰੱਕ ਯੂਨੀਅਨ ਕਰਕੇ ਹੋ ਰਿਹਾ। ਉਧਰੋਂ ਜਿਹੜੇ ਇਹਨਾਂ ਦੇ ਸਿੱਧੂ ਵਰਗੇ ਹੈਗੇ ਨੇ ਐਮਐਲਏ ਹੈਗੇ ਨੇ, ਅਮੋਲਕ ਐਮਐਲਏ ਆ ਜਿਹੜਾ ਇਹਨਾਂ ਦਾ, ਜਿਹੜੀ ਪੂਰੀ ਤਰ੍ਹਾਂ ਦੇ ਨਾਲ ਸਰਕਾਰ ਆ ਜਿਹੜਾ ਪੂਰੀ ਭ੍ਰਿਸ਼ਟਾਚਾਰ ਤੇ ਉਤਰੀ ਹੋਈ ਹੈਗੀ ਆ ਲੋਕਾਂ ਤੇ ਜ਼ਬਰ ਕਰਨ ਵਾਸਤੇ।
ਤੇ ਜਗਤਾਰ, ਜਿਵੇਂ ਗੱਲ ਕਰਦੇ ਸੀ, ਕਿਉਂਕਿ ਪਹਿਲਾਂ ਸਾਡੀ ਲੜਾਈ ਕੇਂਦਰ ਨਾਲ ਸੀ, ਹੁਣ ਜਿਹੜੀ ਪੰਜਾਬ ਸਰਕਾਰ ਨਾਲ ਵੀ ਤਲਖੀ ਵੱਧਦੀ ਨਜ਼ਰ ਹੈ, ਕੀ ਲੱਗਦਾ ਤੁਹਾਨੂੰ? ਕਿਉਂਕਿ ਸੀਐਮ ਭਗਵੰਤ ਮਾਨ ਨੇ ਸਾਫ਼ ਕਹਿਤਾ ਕਿ ਕਿਸਾਨ ਕਦੇ ਪੈਪ ਰੋਕਦੇ ਆ, ਕਦੇ ਟ੍ਰੇਨਾਂ ਰੋਕਦੇ ਆ, ਕਦੇ ਸੜਕਾਂ ਰੋਕਦੇ ਆ, ਹੁਣ ਤਾਂ ਇਮੀਗ੍ਰੇਸ਼ਨਾਂ ਦੇ ਦਫ਼ਤਰ ਵੀ ਨਹੀਂ ਛੱਡੇ ਇਹਨਾਂ ਨੇ।
ਦੇਖੋ, ਜਿਹੜੀ ਆਮ ਚਰਚਾ ਹੁੰਦੀ ਹੈ ਇਹ ਵੀ ਬੀਜੇਪੀ ਦੀ ਬੀ ਟੀਮ ਆ ਇਹ ਬੀਜੇਪੀ ਦੀ, ਉਹ ਸਿੱਧ ਕਰਤਾ ਇਹਨੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਸੇ ਰਾਹ ਤੇ ਚੱਲਿਆ ਹੋਇਆ, ਜਿਵੇਂ ਬੀਜੇਪੀ ਸਾਨੂੰ ਬਦਨਾਮ ਕਰਨਾ ਚਾਹੁੰਦੀ ਆ, ਉਸੇ ਤਰ੍ਹਾਂ ਇਹ ਬਦਨਾਮ ਕਰਨਾ ਚਾਹੁੰਦਾ। ਸਾਡੀਆਂ ਮੰਗਾਂ ਪੰਜਾਬ ਸਰਕਾਰ ਨਾਲ ਵੀ ਨੇ। ਇਹਨਾਂ ਨੇ ਵੱਡੇ ਵਾਅਦੇ ਕੀਤੇ ਨੇ। ਇਹਨਾਂ ਨੇ ਕਿਹਾ ਸੀ ਨਵੀਂ ਖੇਤੀ ਨੀਤੀ ਬਣਾਵਾਂਗੇ, ਅਜੇ ਤੱਕ ਉਹ ਨਹੀਂ ਬਣਾਈ। ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ, ਉਹ ਨਹੀਂ ਕੀਤਾ। ਔਰਤਾਂ ਦੇ ਹਜ਼ਾਰ ਹਜ਼ਾਰ ਰੁਪਇਆ ਖਾਤਿਆਂ 'ਚ ਪਾਵਾਂਗੇ, ਉਹ ਨਹੀਂ ਪਾਇਆ। ਜਾਣੀ ਕਿੰਨੀਆਂ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ, ਆਬਾਦਕਾਰ ਕਿਸਾਨਾਂ ਦੇ ਮਾਲਕੀ ਹੱਕ ਦੀ ਗੱਲ ਹੈਗੀ ਆ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਉੱਥੇ ਬੈਠੇ ਆ, ਸ਼ਾਂਤਮਈ ਤਰੀਕੇ ਨਾਲ ਗੱਲ ਚੱਲਦੀ ਆ। ਐਡੇ ਹੰਕਾਰ ਦੇ ਵਿੱਚੋਂ ਜਾਣੀ ਇਹ 7-8 ਮੰਗਾਂ ਤੇ ਗੱਲਬਾਤ ਹੋਣ ਤੋਂ ਬਾਅਦ ਕੋਈ ਗੱਲ ਨਹੀਂ, ਕਹਿੰਦਾ ਉਹ ਮੰਗਾਂ ਵੀ ਨਹੀਂ ਮੰਨੀਆਂ ਤੁਹਾਡੀਆਂ, ਕਰ ਲਿਓ ਜਿਹੜਾ ਕੋ ਬਣਦਾ। ਇਹ ਤਾਂ ਜਾਣੀ ਅੱਜ ਤੱਕ ਕਿੰਨੇ ਮੁੱਖ ਮੰਤਰੀ ਆਏ ਨੇ 75 ਸਾਲਾਂ ਜਾਂ 80 ਸਾਲਾਂ 'ਚ, ਕਿਸੇ ਮੁੱਖ ਮੰਤਰੀ ਨੇ ਐਡਾ ਹੰਕਾਰੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਗਿਆ ਹੈਗਾ। ਇਸ ਕਰਕੇ ਇਹਦਾ ਇਹ ਭੁਲੇਖਾ, ਇੱਥੇ ਮੁਗਲਾਂ ਨੇ ਵੀ ਭਰਮ ਪਾ ਲਿਆ ਵੀ ਐਸੇ ਤਰ੍ਹਾਂ ਸਾਡੇ ਜਿਹੜੇ ਹਕੂਮਤ ਆ ਜ਼ਬਰ ਨਾਲ ਦਬਾ ਲਾਂਗੇ। ਅੰਗਰੇਜ਼ਾਂ ਨੇ ਵੀ ਜਿਹੜਾ ਭੁਲੇਖਾ ਪਾ ਲਿਆ, ਇਹਦਾ ਭੁਲੇਖਾ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਲੋਕ ਕੱਢਣਗੇ। ਅੱਜ ਸੜਕਾਂ ਤੇ ਵੱਡੀ ਗਿਣਤੀ 'ਚ ਮੈਦਾਨ ਦੇ ਵਿੱਚ ਲੋਕ ਨਿੱਤਰਨਗੇ ਤੇ ਇਹਦਾ ਪੱਤਾ ਜਿਹੜਾ ਲੋਕਾਂ ਨੂੰ ਬਦਨਾਮ ਕਰਨ ਵਾਲਾ ਪੱਤਾ ਵੀ ਇਸ ਤਰੀਕੇ ਨਾਲ ਵੀ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ, ਹੈਰਾਨ ਕਰਦੇ ਨੇ। ਅਸੀਂ ਤਾਂ ਆਪਦੇ ਜਮਹੂਰੀ ਹੱਕ ਦੀ ਬਹਾਲੀ ਦੀ ਗੱਲ ਕਰਦੇ ਹਾਂ।
ਪਰ ਸੀਐਮ ਮਾਨ ਤਾਂ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਜਿਹੜੀ 3.5 ਕਰੋੜ ਜਨਤਾ ਹੈ, ਮੈਂ ਉਹਨਾਂ ਦੀ ਵੀ ਰੱਖਿਆ ਕਰਨੀ ਆ, ਉਹਨਾਂ ਦੀਆਂ ਮੁਸ਼ਕਲਾਂ ਸੁਲਝਾਉਣੀਆਂ ਨੇ।
ਉਹਨਾਂ ਨੂੰ ਤਾਂ ਜਣੀ ਉਹ ਜਣੀ ਮੌਤ ਦੇ ਮੂੰਹ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਸਿੱਟਣ ਵਾਸਤੇ ਕਾਰਪੋਰੇਟ ਘਰਾਣਿਆਂ ਨੂੰ ਲਗਾਤਾਰ ਸੱਦਾ ਦਿੱਤਾ ਜਾ ਰਿਹਾ। ਭਾਰਤ ਮਾਲਾ ਧੱਕੇ ਨਾਲ ਜਾਣੀ ਉਹ ਕੱਢੀਆਂ ਜਾ ਰਹੀਆਂ ਨੇ, ਜਿਹੜੀਆਂ ਕਿਸਾਨਾਂ ਦੀਆਂ ਧੱਕੇ ਨਾਲ ਜ਼ਮੀਨਾਂ ਜਿਹੜੀਆਂ ਉਹ ਲਈਆਂ ਜਾ ਰਹੀਆਂ ਨੇ, ਧੱਕੇ ਵਾਰੰਟ ਕਬਜ਼ੇ ਲੋਕਾਂ ਦੇ ਆਹਲ ਨੇ, ਲੋਕਾਂ ਦੇ ਘਰ ਨੇ ਜਿਹੜੇ ਉਹ ਜ਼ਬਰ ਲਾ ਕੇ ਵੱਡੀਆਂ ਫੋਰਸਾਂ ਲਾ ਕੇ ਉਹ ਢਾਹੇ ਜਾ ਰਹੇ ਨੇ। ਇਸ ਕਰਕੇ ਆਮ ਲੋਕਾਂ ਨੂੰ ਤਾਂ ਜਿਹੜੇ ਜਿਉਣਾ ਦੁੱਭਰ ਕੀਤਾ ਹੋਇਆ ਇੱਥੋਂ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਆ।
ਬਿਲਕੁਲ ਜੀ, ਅੱਜ ਜਿਹੜੇ ਕਿਸਾਨਾਂ ਵੱਲੋਂ ਚੰਡੀਗੜ੍ਹ ਨੂੰ ਕੂਚ ਕਰਨਾ ਸੀ, ਪਰ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਭਾਰੀ ਪੁਲਿਸ ਫੋਰਸ ਆ ਜਿਹੜੀ ਤੈਨਾਤ ਕੀਤੀ ਗਈ ਆ, ਗੱਡੀਆਂ ਖੜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਮਨਜੀਤ, ਕਿਵੇਂ ਦੇ ਲੱਗਦਾ ਤੁਹਾਨੂੰ ਹੁਣ ਲੜਾਈ ਪੰਜਾਬ ਦੇ ਅੰਦਰ ਛਿੜ ਗਈ ਹੈ?
ਪੰਜਾਬ ਦੇ ਅੰਦਰ ਲੜਾਈ ਪਹਿਲਾਂ ਦੀ ਛਿੜੀ ਹੋਈ ਸੀ। ਲੋਕਾਂ ਨੂੰ ਭੁਲੇਖਾ ਸੀਗਾ ਵੀ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣਿਆ, ਜਿਹੜਾ ਆਮ ਘਰ ਦਾ ਮੁੰਡਾ ਨਹੀਂ ਹੈ, ਅਯੋਗ ਅਦਾਰਿਆਂ ਦੇ ਹੱਥ 'ਚ ਖੇਡਦਾ ਹੈ। ਇੱਥੇ ਟਰੱਕ ਯੂਨੀਅਨਾਂ ਵੇਚੀਆਂ ਜਾ ਰਹੀਆਂ, 30-30 ਲੱਖ ਰੁਪਈਆ ਲੈ ਕੇ ਪ੍ਰਧਾਨ ਬਣਾਇਆ ਜਾ ਰਿਹਾ, ਉਹਦਾ 30 ਲੱਖ ਰੁਪਈਆ ਮੋੜ ਕੇ ਫਿਰ 50 ਲੱਖ ਰੁਪਈਏ 'ਚ ਪ੍ਰਧਾਨਗੀ ਵੇਚੀ ਜਾ ਰਹੀ ਹੈ। ਇੱਥੇ ਧੜਾ ਧੜ ਇਹਨਾਂ ਦੇ ਥੜੇ ਤੇ ਚਿੱਟਾ ਵਿਕ ਰਿਹਾ ਹੈ। ਕਿਸਾਨ ਆਪਦੀਆਂ ਮੰਗਾਂ ਵਾਸਤੇ ਜਦੋਂ ਚੰਡੀਗੜ੍ਹ ਨੂੰ ਜਾਣ ਦੀ ਤਿਆਰੀ ਕਰਦੇ ਨੇ, ਮੀਟਿੰਗ 'ਚ ਬਹਿੰਦੇ ਨੇ, ਮੀਟਿੰਗ ਛੱਡ ਕੇ ਵਿਚਾਲੋਂ ਭੱਜਦਾ। ਇੱਕ ਬਹੁਤ ਵੱਡੀ ਨਲਾਇਕੀ ਜਾਣੀ ਕਿ ਇਸ ਮੁੱਖ ਮੰਤਰੀ ਦੀ, ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਇਹ ਨਹੀਂ ਕੀਤਾ ਵੀ ਐ ਹਾਈਪਰ ਹੋ ਕੇ ਜਾਣੀ ਕਿ ਮੀਟਿੰਗ ਵਿਚਾਲੇ ਛੱਡ ਕੇ ਤੁਰ ਗਿਆ ਹੋਵੇ। ਇਹ ਸਭ ਤੋਂ ਮਹਾ ਨਲਾਇਕ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਕੀਤੀ ਹੈ। ਰੋਲ ਅਦਾ ਕੀਤਾ ਵੀ ਮੈਂ ਸ਼ਰਾਬੀ ਬੰਦਾ, ਮੈਂ ਇਹ ਗੱਲ ਕਦੇ ਬਰਦਾਸ਼ਤ ਨਹੀਂ ਕਰੂੰਗਾ। ਮੈਂ ਕਹਿੰਦਾ ਕਿਹੜਾ ਡਰਦਾ, ਕਿਸਾਨ ਡਰਾਉਣ ਨਹੀਂ ਗਏ ਸੀ, ਇਸ ਲੋਕਾਂ ਦੀਆਂ ਮੰਗਾਂ ਵਾਸਤੇ ਇੱਕ ਮੁੱਖ ਮੰਤਰੀ ਕੋਲੇ ਗਏ ਸੀਗੇ ਲੋਕ ਵੀ ਸਾਡੀਆਂ ਮੰਗਾਂ, ਸਾਡਾ ਜਿਹੜੀਆਂ ਸਾਡੀਆਂ ਮੰਗਾਂ ਦਾ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੁਹਾਨੂੰ, ਇਹਨਾਂ ਨੂੰ ਕਿੰਨੀਆਂ ਕੁ ਨੂੰ ਮੰਗਦੇ ਹੋ, ਕਿੰਨਿਆਂ ਕੁ ਦੀ ਗਾਹਾਂ ਗੱਲ ਚੱਲਦੀ ਹੈ। ਅੱਧ ਵਿਚਾਲੇ ਗੱਲ ਛੱਡ ਕੇ ਵਿਚਾਲੋਂ ਭੱਜਿਆ, ਇਹ ਕਦਾਚਿਤ ਬਰਦਾਸ਼ਤ ਨਹੀਂ ਹੋਊਗਾ। ਇਹਦਾ ਬਹੁਤ ਵੱਡਾ ਭੁਲੇਖਾ ਵੀ ਲੋਕਾਂ ਨੂੰ ਘਰਾਂ ਚੋਂ ਚੱਕ ਕੇ ਘਰਾਂ 'ਚ ਬੰਦ ਕਰਕੇ ਜ਼ਬਾਨ ਬੰਦ ਕਰ ਦਿਆਂਗੇ। ਨਹੀਂ, ਪੰਜਾਬ ਦੀ ਜ਼ਬਾਨ ਬੰਦ ਹੋਊਗੀ, ਨਾ ਕਦੇ ਹੋਈ ਹੈ। ਆਉਣ ਵਾਲੇ ਦਿਨਾਂ 'ਚ ਪੈਰਾਂ ਥੱਲੋਂ ਜ਼ਮੀਨ ਖਿੱਚਾਂਗੇ, ਮਜਬੂਰ ਕਰਾਂਗੇ ਘਰ ਚੋਂ ਬਾਹਰ ਨਿਕਲਣ ਵਾਸਤੇ। ਕਿਸੇ ਪਿੰਡ 'ਚ ਇਹਦੀ ਜ਼ਰੂਰਤ ਨਹੀਂ ਵੀ ਕਿਸੇ ਪਿੰਡ 'ਚ ਆ ਕੇ ਵੜ ਜਾਣਗੇ।
ਮਨਜੀਤ, ਜੇ ਗੱਲ ਕੀਤੀ ਜਿਵੇਂ ਸੀਐਮ ਮਾਨ ਨੇ ਕੱਲ ਜਿਹੜੀ ਕਿਹਾ ਹੈ, ਬਿਆਨ ਦਿੱਤਾ ਜਿਹਦੇ ਵਿੱਚ ਕਿਹਾ ਕਿ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹ ਆਮ ਪਬਲਿਕ ਨੂੰ ਪਰੇਸ਼ਾਨ ਕਰਦੀਆਂ ਨੇ, ਕਿਉਂਕਿ ਕਦੇ ਸੜਕਾਂ ਜਾਮ ਕਰ ਲੀਆਂ, ਕਦੇ ਟ੍ਰੇਨਾਂ ਜਾਮ ਕਰ ਲੀਆਂ, ਹੁਣ ਇਮੀਗ੍ਰੇਸ਼ਨਾਂ ਦੇ ਦਫ਼ਤਰ ਤੱਕ ਵੀ ਪਹੁੰਚ ਗਏ, ਐਨਐਚਆਈ ਦਾ ਕੰਮ ਰੋਕਤਾ। ਉਹ ਸਾਰਾ ਕਹਿੰਦੇ ਵੀ ਆਮ ਪੰਜਾਬ ਦਾ ਜਿਹੜਾ ਪੰਜਾਬ ਰਾਜ ਹੈ ਉਹ ਬਦਨਾਮ ਹੋ ਚੁੱਕਿਆ ਨੈਸ਼ਨਲ ਲੈਵਲ ਤੇ।
ਜਿਹੜੇ ਇਮੀਗ੍ਰੇਸ਼ਨ ਦੀ ਗੱਲ ਕਰਦਾ ਹੈ, ਇਮੀਗ੍ਰੇਸ਼ਨ ਉਹਦੇ ਉੱਪਰ ਪੈਸੇ ਕਾਹਤੋਂ ਨਹੀਂ ਦਵਾਉਂਦਾ? ਲੋਕਾਂ ਦੇ ਮੁੰਡਿਆਂ ਦਾ ਬੁਰਾ ਹਾਲ ਹੋ ਗਿਆ, ਉਹ ਜੰਗਲਾਂ 'ਚ ਰੁਲੇ ਫਿਰਦੇ ਨੇ। ਜਿਹੜੇ ਕਹਿੰਦੀ ਮੈਂ ਕਾਰਵਾਈ ਕਰੂੰ, ਇੱਕ ਤੇ ਕੀਤੀ, ਅਸੀਂ ਜਾ ਕੇ ਪੈਸੇ ਲਿਆਉਣੇ, ਉਹ ਕਿਵੇਂ ਦੇ ਦਿੰਦੇ ਨੇ ਫਿਰ ਪੈਸੇ? ਜਿਹੜਾ ਕੰਮ ਪੁਲਿਸ ਦਾ ਹੈ ਉਹ ਜਥੇਬੰਦੀਆਂ ਕਿਉਂ ਕਰਨ ਲੱਗੀਆਂ? ਸਵਾਲ ਹੈ ਨਾ, ਮੁੱਖ ਮੰਤਰੀ ਨੂੰ ਸਵਾਲ ਹੈ ਤਾਂ ਵੀ ਫਿਰ ਉਹ ਕਾਹਤੋਂ ਕਰਦੇ ਨੇ? ਤੂੰ ਕਹਿ ਵੀ ਇਹ ਕੰਮ ਤਾਂ ਸਾਡਾ ਹੈ। ਨਹੀਂ, ਉਹਨਾਂ ਤੋਂ ਇਹਦੇ ਐਮਐਲਏ, ਇਹਦੇ ਮੰਤਰੀ ਪੈਸੇ ਵਸੂਲਦੇ ਐ ਚਿੱਟੇ ਵਾਲਿਆਂ ਤੋਂ। ਟਰੱਕ ਜੂਨੇ ਸਾਹਮਣੇ ਆ ਗਈ ਗੱਲ, ਭਵਾਨੀਗੜ੍ਹ ਦੇ ਅੰਦਰੋਂ ਮੁੰਡਾ ਮਰੇ ਗਿਆ ਸੀਗਾ, 30 ਲੱਖ ਰੁਪਈਆ ਵੀ ਦੇਤਾ, ਆਪਦੀ ਗੱਡੀ ਚੋਂ ਐਮਐਲਏ ਵੀ ਬਣਾਈ, ਤੇ ਜ਼ਹਿਰ ਵੀ ਖਾਣਾ ਪੈ ਗਿਆ। ਜ਼ਹਿਰ ਖਾਣ ਤੱਕ ਮਜਬੂਰ ਕਿਹਨੇ ਕੀਤਾ? ਜਾਣੀ ਕਿ ਲੜਾਈ ਹੈ ਜਿਹੜੀ ਬਹੁਤ ਵੱਡੀ ਹੈ। ਉਹ ਇਮੀਗ੍ਰੇਸ਼ਨ ਵਾਲੇ ਤੋਂ ਇਹ ਪੈਸੇ ਲੈਂਦੇ ਆ, ਉਹਨਾਂ ਨਾਲ ਇਹਨਾਂ ਦੀਆਂ ਐਮਐਲਏ, ਇਹਨਾਂ ਦੀਆਂ ਮੰਤਰੀ ਦੀਆਂ ਗੱਡੀਆਂ ਚੱਲਦੀਆਂ, ਉਹਨਾਂ ਤੋਂ ਗੱਡੀਆਂ ਲੈਂਦੇ ਆ। ਇਹੀ ਕੰਮ ਚਿੱਟੇ ਵਾਲਿਆਂ ਦਾ। ਚਿੱਟੇ ਦਾ ਇੱਕ ਵੀ ਵਪਾਰੀ ਨਹੀਂ ਫੜਿਆ। ਜਿਹੜੇ ਛੋਟੇ ਵਪਾਰੀ ਨੇ ਉਹਨਾਂ ਦੇ ਘਰ ਢਾਉਣ ਤੱਕ ਲੱਗੇ ਹੋਏ ਨੇ। ਅਸੀਂ ਡਾਇਰੀ ਦਿੱਤੀ ਹੈ, ਇੱਕ ਡਾਇਰੀ ਦਿੱਤੀ ਹੈ, ਉਹ ਤੇ ਖਿਆਲ ਕਿਉਂ ਨਹੀਂ ਕੀਤਾ ਵੀ ਜਿਹੜੇ ਵੱਡੇ ਵਪਾਰੀ ਹੈ ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਉਹਨਾਂ ਤੇ ਕੋਈ ਗੱਲ ਨਹੀਂ। ਜਾਣੀ ਕਿ ਬਹੁਤ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਇਹ ਚੋਂ ਵਿਚਾਲੋਂ ਭੱਜਣ ਵਾਲੀ ਕਿਹੜੀ ਗੱਲ ਸੀ? ਆ ਹੁਣ ਦੀ ਗੱਲ ਹੈ, ਅੱਜ ਦੀ, 2 ਘੰਟੇ ਪਹਿਲਾਂ ਦੀ। ਆਪ ਪੁਲਿਸ ਨੇ ਟਰਾਲੇ ਰੋਕ ਕੇ ਗੱਡੀਆਂ ਰੋਕੀਆਂ ਨੇ, ਫੋਟੋਆਂ ਖਿੱਚ ਕੇ ਸਰਕਾਰ ਨੂੰ ਭੇਜੀਆਂ ਨੇ। ਕਿਸਾਨ ਮੰਡੀ 'ਚ ਇਕੱਠੇ ਹੋਏ ਨੇ। ਕਿਸਾਨ ਸੜਕਾਂ ਨਹੀਂ ਰੋਕਦੇ। ਕਿਸਾਨਾਂ ਨੂੰ ਵੱਡੀ ਬਦਨਾਮ ਕਰਨ ਦੀ ਤਿਆਰੀ 'ਚ ਮੁੱਖ ਮੰਤਰੀ ਆ। ਮੁੱਖ ਮੰਤਰੀ ਸਾਹਿਬ, ਐ ਕਿਸਾਨ ਜਥੇਬੰਦੀਆਂ ਬਦਨਾਮ ਨਹੀਂ ਹੁੰਦੀਆਂ। ਨਾਸੀ ਧੂਆਂ ਲਿਆਵਾਂਗੇ ਆਉਣ ਵਾਲੇ ਸਮੇਂ 'ਚ, ਦੇਖੀ। ਅੱਜ ਸ਼ੁਰੂਆਤ ਹੈ, ਕੱਲ ਤਾਂ ਛਾਪੇ ਮਾਰੇ ਆ, ਕਿਸਾਨ ਆਗੂ ਫੜਿਆ, ਹਾਰ ਪਾ ਕੇ ਜੇਲ੍ਹਾਂ 'ਚੋਂ ਕੱਢ ਕੇ ਲਿਆਵਾਂਗੇ, ਨਾਲੇ ਤੇਰੇ ਨਾਲ ਕਰਾਂਗੇ ਸਿੱਧੀ ਗੱਲਬਾਤ। ਆ ਖੜੇ ਆ, ਆ ਮੰਡੀ 'ਚ ਖੜੇ ਆ।
ਮਨਜੀਤ, ਐਡੀ ਵੱਡੀ ਪੁਲਿਸ ਫੋਰਸ ਤੈਨਾਤ ਆ, ਉਹਨਾਂ ਕੋਲੇ ਕਾਨੂੰਨ ਵੀ ਹੈ, ਕਿਵੇਂ ਲੱਗਦਾ ਤੁਹਾਨੂੰ ਚੰਡੀਗੜ੍ਹ ਤੁਸੀਂ ਪਹੁੰਚ ਜਾਓਗੇ?
ਕਾਨੂੰਨ ਆ ਲੋਕਾਂ ਵਾਸਤੇ ਨਹੀਂ, ਜਦੋਂ ਲੋਕਾਂ ਦਾ ਹੜ੍ਹ ਆਉਂਦਾ, ਲੋਕਾਂ ਮੂਹਰੇ ਸਾਰੀ ਚੀਜ਼ ਇਹ ਸਮੁੰਦਰ ਨੇ, ਸਮੁੰਦਰ ਅੱਗੇ ਕੋਈ ਚੀਜ਼ ਨਹੀਂ, ਇਹਦੀਆਂ ਛੱਲਾਂ ਸਭ ਕੁਝ ਤਬਾਹ ਕਰਕੇ ਲੰਘ ਜਾਂਦੀਆਂ ਨੇ। ਪਰ ਇਹ ਜਿਹੜੇ ਲੋਕ ਨੇ, ਇਹ ਆਪਦੇ ਪੰਜਾਬ ਲਈ, ਆਪਦੀ ਸਟੇਟ ਲਈ, ਆਪਦੇ ਦੇਸ਼ ਲਈ ਲੜ ਰਹੇ ਹੈ ਵੀ ਸਾਡੀਆਂ ਮੰਗਾਂ, ਉਸ ਲਟੇਰਿਆਂ ਨੂੰ ਤੁਸੀਂ ਉਹਨਾਂ ਦੇ ਘਰ ਭਰ ਰਹੇ ਹੋ, ਸਾਨੂੰ ਲੁੱਟ ਰਹੇ ਹੋ, ਆਹ ਸਾਡੀਆਂ ਮੰਗਾਂ ਨੇ। ਜਿਹੜਾ ਤੁਸੀਂ ਪਾਣੀ ਵੇਚਤਾ ਪੰਜਾਬ ਦਾ, ਉਹ ਆਉਣ ਵਾਲੇ ਸਮੇਂ 'ਚ ਇਹ ਲੋਕਾਂ ਨੂੰ, ਜਿਹੜੇ ਲੋਕ ਬੋਰਾਂ ਦੇ ਮਾਲਕ ਨੇ, ਜਿਹੜੇ ਦਰਿਆਵਾਂ ਦੇ, ਪੰਜ ਦਰਿਆਵਾਂ ਦੇ ਮਾਲਕ ਨੇ, ਉਹਨਾਂ ਨੂੰ ਪਾਣੀ ਬੋਤਲਾਂ 'ਚ ਮੁੱਲ ਲੈ ਕੇ ਤੁਹਾਨੂੰ ਤੁਹਾਡੀ ਇਸ ਕਾਨੂੰਨ ਦੇ ਮੁਤਾਬਕ ਮਜਬੂਰ ਹੋਣਾ ਪਊਗਾ ਬੋਤਲਾਂ 'ਚ ਮੁੱਲ ਪਾਣੀ ਲੈ ਕੇ ਬੂੰਦ ਬੂੰਦ ਲਈ ਤਰਸਣ ਲਈ। ਇਸ ਕਰਕੇ ਉਹ ਮੰਗਾਂ ਵਾਸਤੇ ਅਸੀਂ ਚੰਡੀਗੜ੍ਹ ਜਾ ਰਹੇ ਹਾਂ। ਚੰਡੀਗੜ੍ਹ ਸਾਡਾ ਹੈ। ਅਸੀਂ ਇਹਨਾਂ ਨੂੰ ਵੋਟਾਂ, ਸਾਡੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬਣਾਇਆ ਸਾਨੂੰ।
ਤੁਸੀਂ ਉਹ 3 ਕਰੋੜ ਦੇ ਵਿੱਚ ਆਉਂਦੇ ਨਹੀਂ ਜਿਹੜੇ ਜਿਨ੍ਹਾਂ ਦਾ ਬਿਆਨ ਦਿੱਤਾ ਕਿ ਮੈਂ ਤਾਂ 3 3.5 ਕਰੋੜ ਰੁਪਏ ਜਨਤਾ ਨੇ, 3 ਕਰੋੜ ਜਨਤਾ ਨੇ ਜਿਤਾ ਕੇ ਮੈਨੂੰ ਇਸ ਕੁਰਸੀ ਤੇ ਬਿਠਾਇਆ, ਮੈਂ ਉਹਨਾਂ ਦੀ ਰੱਖਿਆ ਕਰ।
ਆ ਜਨਤੀ ਆ, ਉਹ 3 ਕਰੋੜ ਚ ਬਾਹਰ ਨਿਕਲਿਆ, ਮਾਈਆਂ ਕਿੱਥੋਂ ਆਈਆਂ ਨੇ? ਇਹ 3 ਕਰੋੜ ਚ ਹੀ ਨੇ, ਨਾ ਕੋਈ ਐਮਐਲਏ ਹੈ, ਨਾ ਕੋਈ ਮੰਤਰੀ ਹੈ, ਨਾ ਕੋਈ ਇਹਨਾਂ ਦੀ ਚੇਅਰਮੈਨ ਹੈ। ਇਹ ਸਾਡੀਆਂ ਆਮ ਉਹੀ 3 ਕਰੋੜ ਦੀ ਜਿਹਦੀ ਗੱਲ ਕਰਦਾ, ਜਿਹੜੇ ਆਪਦੀਆਂ ਮੰਗਾਂ ਲੈਣ ਵਾਸਤੇ ਬਾਹਰ ਨਿਕਲੇ ਨੇ। ਅਯੋਗ ਅਦਾਰਿਆਂ ਨੂੰ ਰਾਹ ਖੋਲ੍ਹ ਤੇ ਵੀ ਜ਼ਮੀਨਾਂ ਲਓ ਪੰਜਾਬ ਦੀਆਂ। ਆਹ ਜ਼ਮੀਨ ਤੇ ਸੜਕਾਂ ਕੱਢੀਆਂ ਨੇ ਇਹਨਾਂ ਨੇ, ਭਾਰਤਮਾਲਾ ਰੋਡ ਕੱਢਿਆ, ਜਗ੍ਹਾ ਜਗ੍ਹਾ ਆਪਦੀ ਮਰਜ਼ੀ ਨਾਲ ਕੰਪਨੀਆਂ ਪੈਸੇ ਦੇ ਰਹੀਆਂ ਨੇ, ਉਹ ਇਹਨਾਂ ਨਹੀਂ ਰੋਕਿਆ ਨੇ। ਪਾਈਪਲਾਈਨ ਦੀ ਗੱਲ ਕਰਦਾ ਹੈ, ਪਾਈਪਲਾਈਨ ਰੋਕਤਾ। ਪਾਈਪਲਾਈਨ ਰੋਕਿਆ ਨਹੀਂ, ਜਿਹੜੀ ਪਾਈਪਲਾਈਨ ਰਾਹੀਂ ਵੱਡੀ ਲੁੱਟ ਕਰਨੀ ਹੈ ਕੰਪਨੀਆਂ ਨੇ। ਪਾਈਪਲਾਈਨ, ਮੰਨ ਲਓ ਪਾਈਪਲਾਈਨ ਕੱਢ ਲੈਣ, ਫਰੀ ਦੇਣਗੇ ਗੈਸ, ਦੇ ਦਿਆਂਗੇ ਜ਼ਮੀਨਾਂ ਫਰੀ, ਵਾਅਦਾ ਕਰਨ। ਲੋਕ ਵੱਡੇ ਪੱਧਰ ਤੇ ਲੁੱਟਣੇ ਆ, ਜਿੱਥੇ ਇੱਕ ਸਿਲੰਡਰ ਲੱਗਦਾ ਤੇ ਉੱਥੇ ਦੋ ਸਿਲੰਡਰ ਦੇ ਪੈਸੇ ਵਸੂਲ ਕਰਨੇ ਆ। ਉਹ ਕਿਸਾਨਾਂ ਦੇ ਖੇਤ ਵਿੱਚ ਦੀ ਨਿਕਲ ਰਿਹਾ, ਕਿਸਾਨਾਂ ਦੀ ਜ਼ਮੀਨ ਉਹਨਾਂ ਦੀ ਕੰਪਨੀਆਂ ਦੇ ਨਾਂ ਚੜ ਰਹੀ ਹੈ, ਫਿਰ ਕਿਵੇਂ ਨਿਕਲਣ ਦੇ ਦਈਏ? ਪੈਸੇ ਲੈ ਕੇ ਕੱਢਣ ਨਹੀਂ ਰੋਕਦੇ। ਕਿਸਾਨ ਇਸ ਵਿਕਾਸ ਦੇ ਵੱਡੇ ਪੱਧਰ ਤੇ ਵੱਡੇ ਹਿੱਸੇਦਾਰ ਨੇ।
ਇਹ ਵਿਕਾਸ ਨੂੰ ਲੁੱਟ ਕੇ ਖਾ ਗਏ, ਉਸ ਕੰਪਨੀਆਂ ਨੂੰ ਲੁਟਾ ਰਹੇ ਹੈ। ਇਹ ਆਹ ਲੜਾਈ ਉਹ 3 ਕਰੋੜ ਲੋਕ ਹੀ ਲੜ ਰਹੇ ਹੈ। ਅੱਜ ਜੇ ਘਰਾਚੋਂ ਦੀ ਮੰਡੀ 'ਚ ਇਕੱਠੇ ਨੇ, ਉਹ 3 ਕਰੋੜ ਲੋਕਾਂ 'ਚ ਹੀ ਲੋਕ ਇਕੱਠੇ ਹੈ ਜਿਹੜੇ ਦੀ ਇਹ ਗੱਲ ਕਰਦਾ। ਆਉਣ ਵਾਲੇ ਸਮੇਂ 'ਚ ਵਧਣਗੇ, ਗਲ ਪੈਣਗੇ, ਕਦੇ ਮੁੱਖ ਮੰਤਰੀ ਤੇਰੇ ਘਰ ਤੱਕ ਆਵਾਂਗੇ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਮਨਜੀਤ ਸਿੰਘ ਘਰਾਚੋਂ, ਜਿਨ੍ਹਾਂ ਨੇ ਕਿਹਾ ਕਿ ਜਿਹੜੇ 3 ਕਰੋੜ ਦੀ ਗੱਲ ਕਰ ਰਿਹਾ ਲੋਕਾਂ ਦੀ, ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਆਉਂਦੇ ਆ। ਜਿਹੜੀਆਂ ਪਾਈਪ ਲਾਈਨਾਂ ਦੀ ਗੱਲ ਕਰਦਾ, ਪੈਸੇ ਦੇ ਕੇ ਕਿਸਾਨਾਂ ਨੂੰ ਪਾਈਪਾਂ ਲਾਈਨ ਕੱਢਣ, ਕਿਉਂਕਿ ਉਹਨਾਂ ਹੀ ਉਹੀ ਕੰਪਨੀਆਂ ਨੇ ਜਿਹੜੀ ਆਮ ਲੋਕਾਂ ਦੀ ਜਿਹੜੀ ਲੁੱਟ ਕਰਨੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਔਰਤਾਂ ਵੀ ਕਿਸਾਨ ਜਥੇਬੰਦੀ ਦੇ ਵਿੱਚ ਸ਼ਾਮਲ ਨੇ ਤੇ ਪਹਿਲਾਂ ਵੀ ਸਾਥ ਦਿੰਦੀਆਂ ਰਹੀਆਂ, ਭਾਵੇਂ ਦਿੱਲੀ ਦੀਆਂ ਬਰੂਹਾਂ ਤੇ ਧਰਨੇ ਹੋਣ। ਅਸੀਂ ਮਾਤਾ ਜੀ ਨਾਲ ਗੱਲਬਾਤ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ ਹੈ ਜੀ।
ਕੁਲਦੀਪ ਕੌਰ, ਪਿੰਡ ਘਾਬਦਾਂ। ਕੁਲਦੀਪ ਜੀ, ਕਿਵੇਂ ਲੱਗਦਾ ਤੁਹਾਨੂੰ? ਬੜੀ ਪੁਲਿਸ ਫੋਰਸ ਲੱਗੀ ਹੋਈ ਹੈ, ਕੁਝ ਵੀ ਹੋ ਸਕਦਾ, ਤੁਸੀਂ ਵੀ ਝੰਡੇ ਹੱਥ 'ਚ ਫੜ ਕੇ ਨਾਲ ਖੜੇ ਹੋ, ਚੰਡੀਗੜ੍ਹ ਵੱਲ ਕੂਚ ਕਰਨਾ ਅੱਜ?
ਹਾਂ, ਕਰਨਾ ਜ਼ਰੂਰ ਤੀ, ਫਿਰ ਹੁਣ ਅਸੀਂ ਬੇਬਸ ਹੋ ਗਏ ਜਾਂ ਸਾਡੇ ਰਾਹ ਰੋਕਦੇ। ਚੰਡੀਗੜ੍ਹ ਸਾਡਾ ਹੈ, ਅਸੀਂ ਜਾਣਾ ਸੀ, ਅਸੀਂ ਆਪਦੇ ਹੱਕਾਂ ਵਾਸਤੇ ਮੰਨੇ ਹੋਏ ਮੰਗਾਂ ਮਨਵਾਉਣ ਵਾਸਤੇ, ਪਰ ਉਹ ਜ਼ਬਰ ਕਰ ਰਹੇ ਨੇ ਸਾਡੇ ਤੇ, ਸਾਡੇ ਰਾਹ ਰੋਕਤੇ। ਅਸੀਂ ਆਪਦਾ ਜਿੱਥੇ ਵੀ ਇਕੱਠੇ ਹੋ ਕੇ ਆਪਦਾ ਕੋਈ ਬਣੂਗਾ ਵਿਉਂਤਬੰਦੀ, ਉਸੇ ਤਰ੍ਹਾਂ ਜਾਵਾਂਗੇ, ਜਾਵਾਂਗੇ ਜ਼ਰੂਰ ਅਸੀਂ।
ਬਿਲਕੁਲ ਜੀ, ਚੰਡੀਗੜ੍ਹ ਕਹਿੰਦੇ ਜਾਵਾਂਗੇ ਜ਼ਰੂਰ, ਪਰ ਪ੍ਰਸ਼ਾਸਨ ਨੂੰ ਰੋਕੇ ਹੋਏ ਰਸਤਿਆਂ ਕਰਕੇ ਸਾਨੂੰ ਦਿੱਕਤ ਦਾ ਸਾਹਮਣਾ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚੰਡੀਗੜ੍ਹ ਜ਼ਰੂਰ ਜਾਵਾਂਗੇ, ਹਰ ਹਾਲਤ 'ਚ ਚੰਡੀਗੜ੍ਹ ਪਹੁੰਚ ਕੇ ਹਟਾਂਗੇ। ਇਹ ਸਰਕਾਰ ਸਾਨੂੰ ਦੱਬ ਨਹੀਂ ਸਕਦੀ ਹੈਗੀ। ਸਾਡੇ ਗੁਰੂ ਸਾਹਿਬ ਦੇ ਬਾਕ ਨੇਗੇ, ਮੰਨੂ ਅਸਾਂ ਦੀ ਦਾਤਰੀ, ਅਸੀਂ ਮੰਨੂ ਦੇ ਸੋਹੇ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਜਿੰਨਾ ਇਹ ਸਰਕਾਰ ਸਾਨੂੰ ਦੱਬਣਾ ਚਾਹੂਗੀ, ਅਸੀਂ ਉਦੋਂ ਦੁੱਗਣੇ ਜਾਵਾਂਗੇ। ਸਾਡਾ ਬੱਚਾ ਬੱਚਾ ਸਾਡਾ ਆਗੂ ਹੈ। ਨਾ ਤੇ ਇਹ ਸਰਕਾਰ ਸਾਨੂੰ ਦੱਬ ਸਕੀ ਹੈ, ਨਾ ਹੀ ਦੱਬ ਸਕੇ। ਅਸੀਂ ਦਿੱਲੀ ਹਰ ਹਾਲ, ਸੌਰੀ, ਚੰਡੀਗੜ੍ਹ ਹਰ ਹਾਲ ਪਹੁੰਚ ਕੇ ਹਟਾਂਗੇ ਜੀ। ਕਿੰਨਾ ਹਾਂਜੀ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਨੇ ਕਿ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਸੜਕਾਂ ਰੋਕਦੇ ਨੇ, ਧਰਨੇ ਲਾਉਂਦੇ ਨੇ, ਟ੍ਰੇਨਾਂ ਰੋਕਦੇ ਨੇ, ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ।
ਕਿ ਇਹ ਅਸੀਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ, ਅਸੀਂ ਅੱਜ ਹੈਰਾਨ ਨਹੀਂ ਹੈਗੇ। ਅਸੀਂ ਐਡੇ ਬੇਨਕੰਮੇ ਆ ਵੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੰਮ ਨਹੀਂ ਹੈਗੇ। ਸਾਡੇ ਘਰਾਂ ਦੇ ਵਿੱਚ ਬੱਚੇ ਵੀ ਨੇ, ਡੰਗਰ ਪਸ਼ੂ ਨੇ ਵੀ ਨੇ, ਅਸੀਂ ਉਹ ਛੱਡ ਕੇ ਆਏ ਆ। ਕੀ ਅਸੀਂ ਹੈਰਾਨ ਨਹੀਂ? ਅਸੀਂ ਜਨਤਾ ਨੂੰ ਬਿਲਕੁਲ ਹੈਰਾਨ ਨਹੀਂ ਕਰਨਾ ਚਾਹੁੰਦੇ। ਜਨਤਾ ਸਾਡੀ ਹੈ, ਭਗਵੰਤ ਮਾਨ ਦੀ ਨਹੀਂ ਹੈਗੀ। ਅਸੀਂ ਤਾਂ ਜਿੱਥੇ ਸਾਨੂੰ ਸਰਕਾਰ ਰੋਕੂ, ਜਨਤਾ ਦੀ ਵਾਸਤੇ ਜਗ੍ਹਾ ਛੱਡ ਕੇ, ਰਸਤਾ ਛੱਡ ਕੇ ਇੱਕ ਪਾਸੇ ਹੋ ਕੇ ਬੈਠਾਂਗੇ। ਅਸੀਂ ਤਾਂ ਜਨਤਾ ਦੀ ਬਣੇ ਹੋਏ ਆ। ਇਹ ਤਾਂ ਸੀਐਮ ਹੈ, ਸਾਡੇ ਘਰਾਂ 'ਚ ਹੀ ਜੰਮ ਕੇ ਸਾਡੇ ਸਿਰਾਂ ਤੇ ਹੁਣ ਨੱਚਣ ਲੱਗ ਗਿਆ। ਇਹਨੂੰ ਸੁਰਤ ਤਾਂ ਰਹਿੰਦੀ ਨਹੀਂ, ਪੀ ਪੀ ਸ਼ਰਾਬਾਂ ਡੱਕਿਆ ਰਹਿੰਦਾ ਹੈ, ਬਸ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਕਹਿ ਜਾਣਾ, ਕੀ ਨਹੀਂ ਕਹਿ ਜਾਂਦਾ ਜੀ।
ਲਾਰੇ ਲਾ ਕੇ ਵੋਟਾਂ ਲੈ ਗਿਆ।
ਬਿਲਕੁਲ ਜੀ, ਕਿ ਕਿਹੜੇ ਲਾਰੇ ਲਾਏ ਜੀ ਤੁਹਾਨੂੰ?
ਹਜ਼ਾਰ ਹਜ਼ਾਰ ਦੇ ਲਾਰੇ ਲਾ ਕੇ ਅੱਜ ਤੱਕ ਦਿੱਤੇ ਨਹੀਂ।
ਬਿਲਕੁਲ ਜੀ, ਇਹ ਜਿਹੜੇ ਮੰਡੀ ਘਰਾਚੋਂ ਦੀ ਮੰਡੀ ਦੇ ਵਿੱਚ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਲੇ ਦੁਆਲੇ ਦੀਆਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜ਼ਰੂਰ ਤਸਵੀਰਾਂ ਦਿਖਾਣਾ। ਕਿਸਾਨਾਂ ਵੱਲੋਂ ਜਿਹੜੀ ਇੱਥੇ ਹੀ ਸਟੇਜ ਲਗਾਈ ਜਾਣੀ ਹੈ, ਕਿਉਂਕਿ ਅਗਲੇ ਪਾਸੇ ਜਿਹੜੀ ਵੱਡੀ ਪੁਲਿਸ ਫੋਰਸ ਹੈ ਉਹ ਤਾਇਨਾਤ ਕੀਤੀ ਗਈ ਆ। ਹੁਣ ਇੱਥੇ ਜਿਹੜੀਆਂ ਮੰਡੀ ਦੇ ਵਿੱਚ ਪੱਲੀਆਂ ਵਸਾ ਕੇ ਇੱਥੇ ਸਟੇਜ ਆ ਜਿਹੜੀ ਲਾਉਣੀ ਆ। ਤੁਸੀਂ ਦੇਖੋ ਕਿ ਕਿਵੇਂ ਜਿਹੜੀਆਂ ਬਜ਼ੁਰਗ ਔਰਤਾਂ, ਬਜ਼ੁਰਗ ਕਿਸਾਨ ਨੇ ਜਿਹੜੇ ਇੱਥੇ ਪਹੁੰਚੇ ਨੇ, ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਨੇ ਜਿਹੜੇ ਇਕੱਠੇ ਹੋ ਰਹੇ ਨੇ, ਪਰ ਪੁਲਿਸ ਫੋਰਸ ਵੱਲੋਂ ਵੀ ਪੂਰੇ ਜਿਹੜੇ ਪੁਖਤਾ ਇੰਤਜ਼ਾਮ ਨੇ ਜਿਹੜੇ ਉਹ ਕੀਤੇ ਗਏ ਨੇ, ਕਿਉਂਕਿ ਉਹਨਾਂ ਨੇ ਜਿਹੜੀ ਆਪਣੀ ਪਾਵਰ ਹੈ ਉਹਨੂੰ ਦਿਖਾਇਆ ਹੈ। ਉਹਦੀ ਫੋਟੋ ਖਿੱਚ ਕੇ, ਸੜਕ ਰੋਕ ਕੇ, ਕੰਟੇਨਰ ਲਾ ਕੇ, ਅੱਗੇ ਪੂਰੀ ਫੋਰਸ ਤੈਨਾਤ ਕਰਕੇ ਉਸ ਦੀ ਤਸਵੀਰਾਂ ਵੀ ਦਿਖਾਈਆਂ ਕਿ ਉਹ ਫੋਟੋ ਅੱਗੇ ਭੇਜ ਦਿੱਤੀ ਹੈ ਕਿ ਅਸੀਂ ਪੂਰੇ ਤੈਨਾਤ ਹਾਂ ਤੇ ਅਸੀਂ ਅੱਗੇ ਨਹੀਂ ਵਧਣ ਦੇਵਾਂਗੇ ਕਿਸਾਨਾਂ ਨੂੰ। ਪਰ ਕਿਸਾਨਾਂ ਵੱਲੋਂ ਮੰਡੀ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਇੱਥੇ ਹੁਣ ਸਟੇਜ ਲੱਗਣੀ ਆ। ਦੇਖਣਾ ਹੋਵੇਗਾ ਕੀ ਕਿਸਾਨ ਚੰਡੀਗੜ੍ਹ ਵੱਲ ਕੂਚ ਕਰ ਪਾਉਂਦੇ ਨੇ ਜਾਂ ਫਿਰ ਘਰਾਚੋਂ ਦੀ ਮੰਡੀ ਦੇ ਵਿੱਚ ਹੀ ਪੱਕਾ ਧਰਨਾ ਲੱਗਦਾ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।
ਹੈਲੋ।
ਕਰਤੀ ਫਿਨਿਸ਼ ਕਰਦਾ।